ਫਿਰੋਜ਼ਪੁਰ ਦੇ ਵਿੱਚ ਲਗਾਤਾਰ ਜਿਹੜੇ ਏਡਜ਼ ਪੇਸ਼ੈਂਟ ਹੈ, ਉਹ ਵੱਧਦੇ ਨਜ਼ਰ ਆ ਰਹੇ ਨੇ। ਅਗਰ ਡਾਟੇ ਦੀ ਗੱਲ ਕਰ ਲਿੱਤੀ ਜਾਵੇ ਤਾਂ ਪਿਛਲੇ 10 ਮਹੀਨਿਆਂ ਦੇ ਵਿੱਚ 300 ਤੋਂ ਉੱਪਰ ਮਰੀਜ਼ ਜਿਹੜਾ ਹੈ ਉਹ ਏਡਜ਼ ਦਾ ਪੋਜ਼ਿਟਿਵ ਆਇਆ। ਅਗਰ ਕੱਲੇ ਸਿਵਲ ਹਸਪਤਾਲ ਦੀ ਗੱਲ ਕਰੀਏ, ਜਿੱਥੇ ਕਿ ਮਰੀਜ਼ ਆਉਂਦੇ ਨੇ, ਚੈੱਕ ਕਰਾਉਂਦੇ ਨੇ ਔਰ ਉੱਥੇ ਪੋਜ਼ਿਟਿਵ ਨੈਗੇਟਿਵ ਜਿਹੜਾ ਉਹ ਦੇਖਿਆ ਜਾਂਦਾ ਹੈ। ਅਗਰ ਡਾਟੇ ਤੇ ਜਾਈਏ ਤਾਂ 300 ਪੇਸ਼ੈਂਟ ਜਿਹੜਾ ਉਹ ਪੋਜ਼ਿਟਿਵ ਆ ਚੁੱਕਾ ਪਿਛਲੇ 10 ਮਹੀਨੇ ਦੀ ਗੱਲ ਕਰੀਏ ਤਾਂ। ਇਹ ਬਹੁਤ ਵੱਡਾ ਵਿਸ਼ਾ ਹੈ, ਇਹ ਸੋਚਣ ਦੀ ਗੱਲ ਹੈ ਕਿ 10 ਮਹੀਨੇ ਦੇ ਅੰਦਰ ਅੰਦਰ 300 ਤੋਂ ਉੱਪਰ ਮਰੀਜ਼ HIV positive ਦਾ ਹੋਣਾ, ਜਿਹਦੇ ਦੋ ਮੁੱਖ ਕਾਰਨ ਸਭ ਨੂੰ ਨਜ਼ਰ ਆਉਂਦੇ ਨੇ। ਇੱਕ ਹੈ ਕਿ ਜਿਹੜਾ ਆਪਾਂ ਅਣਸੁਰੱਖਿਅਤ ਸਰੀਰਕ ਸੰਬੰਧ ਬਣਾਉਂਦੇ ਆ, ਉਹਦੇ ਤੇ ਵੀ ਇੱਕ ਬਹੁਤ ਵੱਡਾ ਇਹ ਕਾਰਨ ਹੈ ਏਡਜ਼ ਦਾ। ਔਰ ਦੂਸਰਾ, ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ, ਛੇਵਾਂ ਦਰਿਆ ਜਿਹੜਾ ਕਿ ਪੰਜਾਬ ਦੇ ਵਿੱਚ ਚੱਲਿਆ ਨਸ਼ੇ ਦਾ, ਉਹ ਵੀ ਇੱਕ ਇਹਦਾ ਮੁੱਖ ਕਾਰਨ ਹੈ, ਕਿਉਂਕਿ ਨਸ਼ੇ ਵਾਲੇ ਬੰਦੇ ਜਿਹੜੇ ਆ, ਨਸ਼ਾ ਕਰਦੇ ਆ, ਉਹ ਇੱਕ ਦੂਜੇ ਦੀਆਂ ਸਿਰਿੰਜ ਯੂਜ਼ ਕਰਦੇ ਆ। ਜਦੋਂ ਸਿਰਿੰਜ ਵਰਤਦੇ ਨੇ, ਉਹ ਇੱਕ ਦੂਜੇ ਨੂੰ ਬਿਮਾਰੀ ਜਿਹੜੀ ਹੈ ਉਹ ਦੇ ਜਾਂਦੇ ਨੇ। ਪਰ ਨਸ਼ੇ ਦੇ ਆਦੀ ਨੂੰ ਇਸ ਚੀਜ਼ ਦਾ ਉਸ ਟਾਈਮ ਪਤਾ ਨਹੀਂ ਹੁੰਦਾ, ਕਿਉਂਕਿ ਉਹ ਨਸ਼ੇ ਦੀ ਹਾਲਤ ਵਿੱਚ ਹੁੰਦਾ, ਇੱਕ ਦੂਜੇ ਦੇ ਜਿਹੜੇ ਆ ਇੰਜੈਕਸ਼ਨ ਉਹ ਯੂਜ਼ ਕਰ ਲੈਂਦੇ ਨੇ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਸਰਕਾਰ ਲਗਾਤਾਰ ਏਡਜ਼ ਵਰਗੀ ਬਿਮਾਰੀਆਂ ਦੇ ਉੱਪਰ ਇੰਨਾ ਪੈਸਾ ਖਰਚ ਕਰਦੀ ਹੈ, ਇੰਨੀ ਐਡਵਰਟਾਈਜ਼ਮੈਂਟ ਦਿੰਦੀ ਹੈ ਟੀਵੀ ਦੇ ਉੱਪਰ, ਅਖਬਾਰਾਂ ਦੇ ਉੱਪਰ, ਉਸ ਦੇ ਬਾਵਜੂਦ ਲੋਕ ਇਸ ਤੋਂ ਸੁਚੇਤ ਨਹੀਂ ਨਜ਼ਰ ਆ ਰਹੇ ਨੇ। ਔਰ ਇਹ ਜਿਹੜਾ ਡਾਟਾ 300 ਤੋਂ ਉੱਪਰ ਪੇਸ਼ੈਂਟ ਦਾ ਬਹੁਤ ਵੱਡਾ ਡਾਟਾ ਹੈ। ਅਗਰ ਇਹ ਗੱਲਬਾਤ ਕਰ ਲਿੱਤੀ ਜਾਵੇ ਕਿ 10 ਮਹੀਨਿਆਂ ਦੀ, ਤੇ ਹਰ ਰੋਜ਼ ਅਗਰ ਐਵਰੇਜ ਕੱਢੀ ਜਾਵੇ ਤਾਂ ਇੱਕ ਮਰੀਜ਼ ਜਿਹੜਾ ਉਹ ਮਹੀਨੇ ਦਾ ਉਹ ਆਂਦਾ ਹੈ। 30 ਮਰੀਜ਼ ਬਣਦੇ ਨੇ ਤੇ 10 ਮਹੀਨਿਆਂ ਦੇ 300 ਤੋਂ ਉੱਪਰ ਜਿਹੜੇ ਪੇਸ਼ੈਂਟ ਹੈ ਉਹ ਇਹਦੇ ਨਜ਼ਰ ਆਉਂਦੇ ਨੇ। ਇਸ ਕਰਕੇ ਸਰਕਾਰ ਨੂੰ ਹੋਰ ਸ਼ਾਇਦ ਇਹਦੇ ਉੱਪਰ ਸੋਚਣਾ ਪਏਗਾ, ਹੋਰ ਜ਼ਿਆਦਾ ਲੋਕਾਂ ਨੂੰ ਸੁਚੇਤ ਕਰਨ ਦੀ ਜ਼ਰੂਰਤ ਪਏਗੀ ਔਰ ਇਹਦੇ ਉੱਪਰ ਸੈਮੀਨਾਰ ਲਗਾਉਣੇ ਚਾਹੀਦੇ ਆ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਤਾਂ ਕਿ ਇਸ ਬਿਮਾਰੀ ਤੋਂ ਨਿਜਾਤ ਪਾਇਆ ਜਾਵੇ, ਕਿਉਂਕਿ ਇਸ ਬਿਮਾਰੀ ਦਾ ਕਿਤੇ ਨਾ ਕਿਤੇ ਜਿਹੜਾ ਇਲਾਜ ਉਹ ਘੱਟ ਨਜ਼ਰ ਆਉਂਦਾ। ਕੁਝ ਲੋਕ ਐਵੇਂ ਦੇ ਵੀ ਹੁੰਦੇ ਨੇ ਜਿਹੜੇ ਇਸ ਬਿਮਾਰੀ ਨੂੰ ਸਾਹਮਣੇ ਨਹੀਂ ਲੈ ਕੇ ਆਉਂਦੇ ਆ ਔਰ ਆਪਣਾ ਇਲਾਜ ਨਹੀਂ ਕਰਾਉਂਦੇ। ਹਾਲਾਂਕਿ ਸਿਵਲ ਹਸਪਤਾਲ ਦੇ ਵਿੱਚ ਇਹ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਅਗਰ ਕੋਈ ਮਰੀਜ਼ ਇੱਥੇ ਆ ਕੇ ਦਵਾਈ ਲੈਣਾ ਚਾਹਵੇ ਤੇ ਉਹ ਦਵਾਈ ਉਹਨੂੰ ਦਿੱਤੀ ਜਾਂਦੀ, ਇਲਾਜ ਵੀ ਕੀਤਾ ਜਾਂਦਾ। ਪਰ ਇਹ ਗੱਲ ਲੋਕ ਅੱਜ ਵੀ ਇਸ ਯੁੱਗ ਦੇ ਵਿੱਚ ਵੀ ਸ਼ਰਮਨਾਕ ਮੰਨਦੇ ਆ ਕਿ ਇਸ ਬਿਮਾਰੀ ਨੂੰ ਲੋਕਾਂ ਦੇ ਸਾਹਮਣੇ ਜਿਹੜਾ ਉਹ ਨਾ ਲਿਆਇਆ ਜਾਵੇ। ਇਹ ਕੋਈ ਅਛੂਤ ਦੀ ਬਿਮਾਰੀ ਨਹੀਂ ਹੈ ਕਿ ਜਿਹੜੀ ਛੂਹਣ ਦੇ ਨਾਲ ਹੀ ਇੱਕ ਦੂਜੇ ਨੂੰ ਹੋ ਜਾਏਗੀ। ਇਹ ਸਿਰਫ ਉਹਨਾਂ ਕਾਰਨਾਂ ਕਰਕੇ ਹੁੰਦੀ ਹੈ ਜਿਹਦੇ ਕਿ ਅਣਸੁਰੱਖਿਅਤ ਜਿਹੜਾ ਸਰੀਰਕ ਸੰਬੰਧ ਹੈ ਔਰ ਨਸ਼ੇ ਦੇ ਆਦੀ ਜਿਹੜੇ ਲੋਕ ਨੇ, ਜਾਂ ਜਿਹੜੀ ਕਿਸੇ ਦਾ ਸਿਰਿੰਜ ਹੈ ਉਹ ਯੂਜ਼ ਹੋ ਜੇ, ਬਲੱਡ ਮੇਨ ਕਾਰਨ ਜਿਹੜਾ ਬਲੱਡ ਹੈ ਉਹ ਟੈਸਟ ਤੋਂ ਬਿਨਾਂ ਅਗਰ ਚੜ੍ਹ ਜਾਵੇ, ਬਲੱਡ ਦਾ ਟੈਸਟ ਨਾ ਕੀਤਾ ਜਾਵੇ, ਇੱਕ ਦੂਜੇ ਨੂੰ ਬਲੱਡ ਲੱਗ ਜਾਵੇ, ਇਨਫੈਕਟਡ ਬਲੱਡ ਵੀ, ਉਹ ਵੀ ਇੱਕ ਇਹਦਾ ਮੁੱਖ ਕਾਰਨ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਜਿਹੜਾ ਰੱਖਣਾ ਜ਼ਰੂਰੀ ਹੈ। ਔਰ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ ਵੀ ਹੋਰ ਕਿਹੜੇ-ਕਿਹੜੇ ਕਾਰਨ ਇਹ ਹੋ ਸਕਦੇ ਨੇ ਏਡਜ਼ ਦੇ ਔਰ ਇਹਦੀ ਰੋਕਥਾਮ ਵਾਸਤੇ ਜਿਹੜਾ ਕੀ ਹੈ ਉਹ ਕੀ ਕੀਤਾ ਜਾ ਸਕਦਾ ਤਾਂ ਕਿ ਇਹ ਬਿਮਾਰੀ ਨੂੰ ਠੱਲ ਪਾਇਆ ਜਾ ਸਕੇ।
ਡਾਕਟਰ ਸਾਹਿਬ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਸ ਬਿਮਾਰੀ ਤੋਂ ਨਿਜਾਤ ਕਿਸ ਤਰ੍ਹਾਂ ਪਾਇਆ ਜਾਂਦਾ ਹੈ ਔਰ ਇਹਦੇ ਕੀ ਕੀ ਲੋਕ ਜਿਹੜੇ ਆ ਇਖਤਿਆਰ ਜਿਹੜੇ ਆਪਣੇ ਰੱਖਣ ਔਰ ਕਿਸ ਤਰ੍ਹਾਂ ਇਸ ਬਿਮਾਰੀ ਨੂੰ ਠੱਲ ਪਾਈ ਜਾਏਗੀ। ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਜਤਿੰਦਰ ਕੋਚਰ।
ਡਾਕਟਰ ਸਾਹਿਬ, ਬਹੁਤ ਦੇਖਿਆ ਕਿ ਜਿਹੜੇ ਹਸਪੀਟਲ ਦੇ, ਅਗਰ ਸਿਵਲ ਹਸਪਤਾਲ ਦੀ ਗੱਲ ਕਰੀਏ ਤੇ ਪਿਛਲੇ 10 ਮਹੀਨੇ ਦਾ ਗ੍ਰਾਫ ਜਿਹੜਾ ਹੈ ਉਹ ਏਡਸ ਦਾ ਕਾਫੀ ਵਧਿਆ ਹੈ, 300 ਤੋਂ ਉੱਪਰ ਮਰੀਜ਼। ਕਾਰਨ ਕੀ ਹੋ ਸਕਦਾ?
ਸਭ ਤੋਂ ਪਹਿਲਾਂ ਤਾਂ ਏਡਸ ਦੇ ਮੈਂ ਦੱਸਣਾ ਚਾਹਾਂਗਾ, HIV AIDS ਹੁੰਦੀ ਹੈ ਜਿਹੜੀ ਫੁੱਲ ਬਲੋਨ ਏਡਸ ਹੁੰਦੀ ਹੈ HIV infection ਤੋਂ 20 ਸਾਲ ਬਾਅਦ, ਤਾਂ ਆਪਾਂ ਉਹਨੂੰ ਏਡਸ ਨਹੀਂ ਕਹਿ ਸਕਦੇ। HIV positive ਜ਼ਰੂਰ ਪੇਸ਼ੈਂਟ ਹੋ ਜਾਂਦਾ ਹੈ, ਫਿਰ ਉਹਦੇ CD4 count ਵਗੈਰਾ ਕਰੀਦੇ, ਜੋ ਘਟਦੇ ਉਸ ਤੋਂ ਬਾਅਦ ਆਪਾਂ ਏਡਸ ਕਹਿ ਸਕਦੇ ਹਾਂ। ਤੇ ਦੂਸਰੀ ਗੱਲ, ਇਹਨਾਂ ਦੇ ਫੈਲਣ ਦੇ ਕਾਫੀ ਕਾਰਨ ਹੈ ਤੇ ਸਭ ਤੋਂ ਵੱਡਾ ਕਾਰਨ ਜਿਹੜਾ ਪੰਜਾਬ 'ਚ ਹੈ, ਸਭ ਪੰਜਾਬ ਦੀ ਮੇਨ ਸਮੱਸਿਆ ਵੀ ਹੈ, IV drug abuse ਹੈ। ਜਿਹੜੇ ਆ ਆਪਣੇ ਭਟਕੇ ਹੋਏ ਨੌਜਵਾਨ ਪੈ ਗਏ ਹੈ ਨਸ਼ਿਆਂ ਵਿੱਚ ਤੇ ਆਈਵੀ ਟੀਕੇ ਲਗਾਉਂਦੇ ਨੇ, ਉਹ ਸਰਿੰਜਾਂ ਸੇਮ ਹੀ ਯੂਜ਼ ਕਰਦੇ ਹੈ। ਸਰਿੰਜ ਅਲੱਗ-ਅਲੱਗ ਯੂਜ਼ ਕਰਨ ਤੇ ਨਹੀਂ ਹੋ ਸਕਦਾ, ਉਹ ਸੇਮ ਸਰਿੰਜ ਯੂਜ਼ ਕਰਨ ਨਾਲ ਬਿਮਾਰੀ ਇੱਕ ਤੋਂ ਦੂਜੇ ਬੰਦੇ ਤੱਕ ਫੈਲਦੀ ਹੈ। ਉਸ ਤੋਂ ਇਲਾਵਾ ਕੁਝ ਹੋਰ ਵੀ ਕਾਰਨ ਹੈਗੇ ਆ, ਜਿਹੜੇ ਇਲਿਸਿਟ ਸੈਕਸ਼ੂਅਲ ਰਿਲੇਸ਼ਨ ਹੈਗੇ ਆ, ਜਿਹੜੇ ਬੰਦੇ ਆਪਣੀ ਪਤਨੀ ਦੇ ਵਫਾਦਾਰ ਨਹੀਂ ਹੈਗੇ। ਤੇ ਇਸ ਤੋਂ ਇਲਾਵਾ ਜਿਹੜੇ ਕਈ ਵਾਰੀ ਕੰਟੈਮੀਨੇਟਿਡ ਬਲੱਡ ਜਿਹੜਾ ਹੈ ਇੱਕ ਦੂਜੇ 'ਤੇ ਚੜ੍ਹ ਜਾਵੇ, ਲੇਕਿਨ ਉਹ ਬੜਾ ਰੇਅਰ ਹੋ ਗਿਆ ਹੈ ਕਿਉਂਕਿ ਹੁਣ ਬਲੱਡ ਦੀ ਸਾਰੀ ਟੈਸਟਿੰਗ ਹੁੰਦੀ ਹੈ ਹਰ ਜਗ੍ਹਾ। ਤੇ ਮੇਨ ਤਾਂ ਇਹੀ ਇੱਕ ਦੋ ਕਾਰਨ ਹੈਗੇ ਆ ਤੇ ਜਿਸ ਕਰਕੇ ਇਹ ਸਾਰਾ ਫੈਲ ਰਿਹਾ। ਤੇ ਸਭ ਤੋਂ ਇਹਦੀ ਵਧੀਆ ਰੋਕਥਾਮ ਦਾ ਇਹੀ ਤਰੀਕਾ ਹੈਗਾ ਵੀ ਕਿ ਸਭ ਤੋਂ ਪਹਿਲੇ ਆਪਾਂ ਜੇ ਸਰਕਾਰ ਚਾਹਵੇ ਤਾਂ ਨਸ਼ੇ ਬੰਦ ਕਰਨ, ਬੰਦੇ ਬੱਚੇ ਆਪਣੇ ਜਿਹੜੇ ਭਟਕ ਗਏ ਇਹਨਾਂ ਨੂੰ ਸਹੀ ਰਾਹ 'ਤੇ ਲਿਆਈਏ ਤੇ ਰੁਕ ਸਕਦਾ ਹੈ। ਦੂਸਰਾ ਜਿਹੜਾ ਬੰਦਾ ਆਪਣੀ ਜਨਾਨੀ ਦੇ ਵਫਾਦਾਰ ਰਹੇ ਤੇ ਬਲੱਡ ਵਗੈਰਾ ਦੀ ਤਾਂ ਹੁਣ ਟੈਸਟਿੰਗ ਖੈਰ ਹੁੰਦੀ ਹੈ, ਤੇ ਇਹੀ ਕੁਝ ਪ੍ਰਮੁੱਖ ਕਾਰਨ ਹੈ।
ਜਦੋਂ ਵੀ ਡਾਕਟਰ ਸਾਹਿਬ ਇਹ HIV ਦਾ ਪੇਸ਼ੈਂਟ ਪੋਜ਼ਿਟਿਵ ਆਉਂਦਾ ਹੈ ਤੇ ਉਹ ਦਿਮਾਗ 'ਚ ਬਹੁਤ ਚੀਜ਼ਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਔਰ ਖਾਸ ਕਰਕੇ ਦੇਖਿਆ ਗਿਆ ਡਿਪਰੈਸ਼ਨ ਦਾ ਸ਼ਿਕਾਰ ਵੀ ਹੁੰਦਾ।
ਬਿਲਕੁਲ ਸਹੀ ਗੱਲ ਹੈ। ਪੇਸ਼ੈਂਟ ਨੂੰ ਇਹ ਲੱਗਦਾ ਹੈ ਕਿ ਮੈਨੂੰ HIV ਹੋ ਗਈ ਹੈ ਤੇ ਸਾਰ ਤਰ੍ਹਾਂ ਦੀ ਬਿਮਾਰੀ ਆਏਗੀ ਤੇ ਮੇਰਾ ਸੰਸਾਰ ਹੀ ਖਤਮ ਹੋ ਗਿਆ। ਪਰ ਮੈਂ ਦੱਸਣਾ ਚਾਹੂੰਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ। ਆਪਣੇ ਕੋਲ ਬਹੁਤ ਵਧੀਆ ਇਲਾਜ ਇੱਥੇ ਸਰਕਾਰੀ ਸੈਂਟਰ 'ਤੇ ਅਵੇਲੇਬਲ ਹੈ, ਸਾਰਾ ਫ੍ਰੀ ਮਿਲਦਾ ਹੈ, ਪਲੱਸ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਵੀ ਪੇਸ਼ੈਂਟ ਦੀ ਬਹੁਤ ਵੱਧ ਜਾਂਦੀ ਹੈ। ਦੂਸਰੀ ਮੈਂ ਇਸ ਗੱਲ ਨੂੰ ਫਿਰ ਜ਼ੋਰ ਦੇ ਕੇ ਕਹਿਣਾ ਚਾਹੂੰਗਾ ਕਿ HIV positive ਦਾ ਮਤਲਬ ਏਡਸ ਨਹੀਂ ਹੈਗਾ। ਉਸ ਤੋਂ ਬਾਅਦ CD4 count ਕਈ ਫੈਕਟਰਸ ਡਿਪੈਂਡ ਕਰਦਾ, ਜੋ ਫੁੱਲ ਬਲੋਨ ਏਡਸ ਸਟਾਰਟ ਹੁੰਦੀ ਹੈ ਬਿਮਾਰੀ। ਤੇ ਪੇਸ਼ੈਂਟ ਜੇ ਸਾਡੇ ਕੋਲ ਆਉਂਦਾ ਰਹੇ, ਰੈਗੂਲਰ ਚੈੱਕਅਪ ਰਹਿਣ ਤੇ ਬਿਲਕੁਲ ਠੀਕ ਆਪਣੀ ਲਾਈਫ ਵਧੀਆ ਜੀ ਸਕਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਬੜੀ ਵਧੀਆ ਗੱਲ ਕੀਤੀ ਤੁਸੀਂ ਵੀ HIV positive ਹੋਣਾ ਤੇ ਏਡਸ ਦੇ ਵਿੱਚ ਕਾਫੀ ਫਰਕ ਹੈ, 20 ਸਾਲ ਤੋਂ ਬਾਅਦ ਜਿਹੜੀ ਇਹ ਚੀਜ਼, ਉਹ ਥੋੜਾ ਬਹੁਤ ਸਾਡੇ ਜਿਹੜਾ ਦਰਸ਼ਕਾਂ ਨੂੰ ਦੱਸੋ ਕਿ ਵੀ ਕਿਉਂਕਿ ਲੋਕ ਜਦੋਂ ਵੀ HIV positive ਹੋ ਜਾਂਦੇ ਆ, ਉਹ ਇੱਕ ਦਿਮਾਗ 'ਚ ਜਿਹੜੀ ਉਹ ਏਡਸ ਵਰਡ ਜਿਹੜਾ ਬੈਠਾ ਹੋਇਆ, ਉਹ ਪੇਸ਼ੈਂਟ ਡਿਪਰੈਸ਼ਨ 'ਚ ਚਲੇ ਜਾਂਦਾ, ਪੇਸ਼ੈਂਟ ਸੁਸਾਈਡ ਕਰਨ ਤੱਕ ਜਾਂਦਾ ਹੈ ਔਰ ਸਮਾਜ ਤੋਂ ਜਿਹੜਾ ਉਹ ਵਿਖਰਦਾ ਨਜ਼ਰ ਆਉਂਦਾ ਹੈ।
ਮੈਂ ਇਹੀ ਦੱਸਣਾ ਚਾਹੂੰਗਾ ਕਿ ਜਦੋਂ ਇਨਫੈਕਸ਼ਨ ਹੁੰਦੀ ਹੈ ਤੇ ਇਨਫੈਕਸ਼ਨ ਤੋਂ ਮਤਲਬ ਬਿਮਾਰੀ ਨਹੀਂ ਹੁੰਦਾ। ਬਿਮਾਰੀ ਉਦੋਂ ਹੁੰਦੀ ਹੈ ਜਦੋਂ ਇਨਫੈਕਸ਼ਨ ਤੋਂ ਬਾਅਦ ਉਹ ਸਿੰਪਟਮਸ ਬੋਡੀ 'ਚ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਏਡਸ ਵਿੱਚ ਇਹਦਾ ਇਨਕੂਬੇਸ਼ਨ ਪੀਰੀਅਡ ਉਹਨੂੰ ਕਹਿੰਦੇ ਆ, ਜਿਸ ਵਿੱਚ ਇਹ ਬਿਮਾਰੀ ਦੇ ਲੱਛਣ ਸ਼ੁਰੂ ਹੁੰਦੇ ਆ। ਤੇ ਏਡਸ ਵਿੱਚ ਇਹ ਪੀਰੀਅਡ ਕਾਫੀ ਲੰਬਾ ਹੈ, 10 ਤੋਂ 20 ਸਾਲ ਤੱਕ ਲੱਗ ਜਾਂਦੇ ਪੇਸ਼ੈਂਟ ਨੂੰ ਫੁੱਲ ਬਲੋਨ ਬਿਮਾਰੀ ਆਉਣ ਤੇ। ਤੇ ਜੇ ਆਪਾਂ ਪਹਿਲੇ ਹੀ ਇਸ ਚੀਜ਼ ਨੂੰ ਫੜ ਲਿਆ ਜਾਵੇ ਤੇ ਪਹਿਲੇ ਹੀ ਟ੍ਰੀਟਮੈਂਟ ਸ਼ੁਰੂ ਕਰ ਲਏ, ਤੇ ਇਸ ਨੂੰ ਬਹੁਤ ਹੱਦ ਤੱਕ ਲੇਟ ਕੀਤਾ ਜਾ ਸਕਦਾ ਹੈ ਤੇ ਪੇਸ਼ੈਂਟ ਬਹੁਤ ਅੱਛੀ ਲਾਈਫ ਜੀਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਜਿਵੇਂ ਜੇ ਸਭ ਜੇ ਕੋਈ ਪੋਜ਼ਿਟਿਵ ਆਂਦਾ ਹੈ ਪੇਸ਼ੈਂਟ, ਤੇ ਉਹ ਇੱਥੇ ਜਿਹੜਾ ਸਿਵਲ ਹਸਪਤਾਲ 'ਚ ਮੁਹੱਈਆ ਕਰਾਇਆ ਇਲਾਜ, ਕੀ ਇਲਾਜ ਪੋਸੀਬਲ ਹੈ ਇਹਦੇ ਵਿੱਚ?
ਬਿਲਕੁਲ, ਇਲਾਜ ਪੋਸੀਬਲ ਹੈਗਾ ਵਾ। ਇਲਾਜ ਇਹ ਹੈ ਕਿ ਰੈਗੂਲਰ ਚੱਲਦਾ ਹੈ, ਲਾਈਫ ਟਾਈਮ ਚੱਲਦਾ ਹੈ। ਪੇਸ਼ੈਂਟ ਨੂੰ ਆਪਣੇ ਹਰ ਮਹੀਨੇ ਚੈੱਕਅਪ ਕਰਾਉਣੇ ਪੈਂਦੇ ਆ, CD4 count ਵਗੈਰਾ ਟੈਸਟ ਹੁੰਦੇ, ਉਸ ਹਿਸਾਬ ਨਾਲ ਇਲਾਜ ਚੱਲਦਾ ਰਹਿੰਦਾ ਤੇ ਪੇਸ਼ੈਂਟ ਬਹੁਤ ਅੱਛੀ ਲਾਈਫ ਜੀਂਦੇ ਆ, ਕੋਈ ਐਸੀ ਗੱਲ ਨਹੀਂ ਹੈਗੀ ਹੈ।
ਜਿਹੜੀ ਧਾਰਨਾ ਬਣੀ ਹੋਈ ਹੈ ਕਿ HIV positive ਆ ਗਿਆ ਤੇ ਨਾਲ ਹੀ ਸਰੀਰ 'ਚ ਆਹ ਚੀਜ਼ਾਂ ਸਿੰਪਟਮ ਆਉਣੇ ਸ਼ੁਰੂ ਹੋ ਜਾਣਗੇ, ਲੋਕਾਂ 'ਚ ਅਕਸਰ ਜਿਹੜੀ ਹੈ ਉਹ ਗਲਤ ਧਾਰਨਾ ਬਣੀ ਹੁੰਦੀ ਹੈ ਔਰ ਗਲਤ ਧਾਰਨਾ ਕਰਕੇ ਪੇਸ਼ੈਂਟ ਜਿਹੜਾ ਉਹ ਲੀਕ ਤੋਂ ਜਿਹੜਾ ਉਹ ਪਰੇ ਹਟ ਜਾਂਦਾ।
ਬਿਲਕੁਲ ਬਿਲਕੁਲ, ਇਹੀ ਕਹਿਣਾ ਚਾਹਾਂਗਾ ਕਿ ਜੇ ਪੇਸ਼ੈਂਟ ਕੋਈ ਵੀ HIV positive ਹੋਵੇ ਤੇ ਆਪਣਾ ਦਿਲ ਨਾ ਛੱਡਣ, ਇਲਾਜ ਅਵੇਲੇਬਲ ਹੈਗਾ ਹੈ ਤੇ ਆਪਣੇ ਨੇੜੇ ਸਰਕਾਰੀ ਸੈਂਟਰ 'ਚ ਆਉਣ ਤੇ ਸਭ ਕੁਝ ਫ੍ਰੀ ਇਲਾਜ ਨਾਲ, ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਫ੍ਰੀ ਇਲਾਜ ਮਿਲਦਾ ਸਾਰਾ।
Thank you sir. ਇਹ ਸਨ ਜੀ ਡਾਕਟਰ ਜਿਹੜੇ ਨੋਡਲ ਅਫਸਰ ਹੈ ਡਾਕਟਰ ਜਤਿੰਦਰ ਕੋਛੜ, ਜਿਹੜੇ ਕਿ ਇੱਥੇ ਇਹ ਜਿਹੜੇ ਏਡਸ ਦਾ ਸਾਰਾ ਜਿਹੜੇ ਆ ਇਹਨਾਂ ਦੇ ਸੈਂਟਰ ਅਧੀਨ ਹੈ। ਔਰ ਇੱਕ ਗੱਲ ਇੱਥੇ ਤੁਹਾਨੂੰ ਦੱਸ ਦਈਏ ਕਿ HIV ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਏਡਸ ਦੇ ਐਂਡ ਤੱਕ ਪਹੁੰਚ ਗਿਆ। HIV positive ਇੱਕ ਇਨਫੈਕਸ਼ਨ ਹੋਣਾ ਅਲੱਗ ਗੱਲ ਹੈ ਔਰ ਮਰੀਜ਼ ਦੇ ਅੰਦਰ ਸਿੰਪਟਮ ਜਿਹੜੇ 10-20 ਸਾਲ ਬਾਅਦ ਆਉਣੇ ਸ਼ੁਰੂ ਹੁੰਦੇ ਆ, ਅਗਰ ਉਹ ਇਲਾਜ ਸਹੀ ਢੰਗ ਨਾਲ ਕਰਦਾ, ਉਹ ਇੱਕ ਅਲੱਗ ਚੀਜ਼ ਹੈ। ਮਰੀਜ਼ ਨੂੰ ਘਬਰਾਉਣਾ ਨਹੀਂ ਚਾਹੀਦਾ ਔਰ ਖਾਸ ਕਰਕੇ ਆਪਣੇ ਨੇੜੇ ਦੇ ਹਸਪਤਾਲ 'ਚ ਇਹਦਾ ਚੈੱਕ ਕਰਾਉਣਾ ਚਾਹੀਦਾ ਹੈ ਔਰ ਪੋਜ਼ਿਟਿਵ ਆਉਣ ਦੇ ਬਾਅਦ ਵੀ ਇਹਦਾ ਇਲਾਜ ਛੇਤੀ ਤੋਂ ਛੇਤੀ ਸ਼ੁਰੂ ਕਰਾ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਮਰੀਜ਼ ਲੰਬਾ ਸਮਾਂ ਜੀ ਸਕਦਾ ਹੈ, ਸੰਘਰਸ਼ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸਿਰਫ ਹਸਪਤਾਲ ਦੇ ਵਿੱਚ ਆ ਕੇ ਆਪਣਾ ਇਲਾਜ ਕਰਵਾਉਣ ਦੀ ਸਿਰਫ ਜ਼ਰੂਰਤ ਹੈ ਔਰ ਪੇਸ਼ੈਂਟ ਜਿਹੜਾ ਉਹ ਠੀਕ ਵੀ ਹੋ ਸਕਦਾ ਹੈ।